ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਰੋਟੇਟ ਕਰਕੇ ਦੇਖ ਰਹੇ ਹਾਂ ਆਪਾਂ ਜੋ ਇਹਦੇ ਆਪਸ਼ਨ ਆਏ ਨੇ ਕਿ ਰੋਟੇਟ ਹੋ ਸਕਦੀ ਹੈ। ਸਤਿ ਸ੍ਰੀ ਅਕਾਲ ਜੀ, ਜੁੜੇ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਮੌਸਮ ਦੀ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਤੇ ਇਸ ਸਮੇਂ ਅਪਡੇਟ ਦੇ ਵਿੱਚ ਇਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਆ। ਜਿਵੇਂ ਤੁਸੀਂ ਦੇਖਿਆ ਹੋਊਗਾ ਕਿ ਮੌਸਮ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਬਦਲਾਵ ਲੈਣ ਜਾ ਰਿਹਾ ਹੈ। ਕੋਈ ਇਹ ਮੀਂਹ ਵਾਲੇ ਪੱਖ ਤੋਂ ਨਹੀਂ ਹੈਗਾ ਕਿ ਡਰਨ ਵਾਲੀ, ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ। ਸਿਰਫ ਥੋੜ੍ਹਾ ਜਿਹਾ ਜਿਵੇਂ ਤੇ ਆਪਾਂ ਕਹਿ ਦਈਏ ਗਰਮੀ ਜੀ, ਹੁੰਮਸ ਜੀ ਬਣੀ ਹੋਈ ਹੈ ਇੱਕ ਤਾਂ ਉਹ, ਅਤੇ ਦੂਜਾ ਜਿਹੜੀ ਏਅਰ ਕੁਆਲਿਟੀ ਆ ਉਹ ਵੀ ਥੋੜ੍ਹੀ ਜਿਹੀ ਪ੍ਰਦੂਸ਼ਿਤ ਹੋਣ ਜਾ ਰਹੀ ਆ ਜ਼ਿਆਦਾ ਤੋਂ ਜ਼ਿਆਦਾ ਹੁਣ, ਅਤੇ ਥੋੜ੍ਹੀ ਜਿਹੀ ਜ਼ਿਆਦਾ ਹੋਣ ਦੀ ਸੰਭਾਵਨਾ ਬਣੀ ਹੋਈ ਹੈ ਜੀ। ਅਤੇ ਤੀਜਾ ਜਿਹੜਾ ਇੱਕ ਸਿਸਟਮ ਹਲਕਾ ਜਿਹਾ ਲੱਗਣ ਜਾ ਰਿਹਾ, ਕੋਈ ਜ਼ਿਆਦਾ ਵੱਡਾ ਨਹੀਂ, ਹਲਕਾ ਜਿਹਾ, ਉਹ ਵੀ ਘਬਰਾਉਣ ਵਾਲੀ ਕੋਈ ਗੱਲ ਨਹੀਂ, ਫਿਫਟੀ ਫਿਫਟੀ ਚਾਂਸ ਨੇ ਉਹਦੇ। ਅਤੇ ਇੱਕ ਆਪਣਾ ਸਕਰੀਨ ਦੱਸ ਦਿਓ ਸਹੀ ਦਿਸ ਰਹੀ ਆ। ਜਿੰਨੇ ਭਰਾ ਮਿੱਤਰ ਮੇਰੇ ਸੱਜਣ ਮਿੱਤਰ ਜੁੜਨਗੇ ਮੇਰੇ ਨਾਲ ਤਾਂ ਜ਼ਰੂਰ ਦੱਸ ਦਿਓ, ਕਿਉਂਕਿ ਦੇਖੋ ਸਕਰੀਨ ਜਿਹੜੀ ਅੱਜ ਆਪਾਂ ਪਹਿਲੀ ਵਾਰੀ ਚੇਂਜ ਕਰਕੇ ਇੱਧਰ ਨੂੰ ਦੂਸਰੇ ਪਾਸੇ ਨੂੰ ਕਰ ਚੈੱਕ ਕਰ ਰਹੇ ਹਾਂ, ਕਿਉਂਕਿ ਇਹਦੇ ਵਿੱਚ ਜਿਹੜੇ ਆਪਸ਼ਨਾਂ ਨੇ ਅਲੱਗ-ਅਲੱਗ ਆਉਂਦੀਆਂ ਨੇ ਜੀ, ਤੁਹਾਨੂੰ ਪਤਾ ਹੀ ਹੈ। ਇਸ ਸਮੇਂ ਜੋ ਸਕਰੀਨ ਦੀਆਂ ਆਪਸ਼ਨਾਂ ਨੇ ਉਹ ਅਲੱਗ-ਅਲੱਗ ਨੇ ਜੀ। ਅਤੇ ਅਸੀਂ ਜੁੜੇ ਹੋਏ ਹਾਂ ਰੋਟੇਟ ਕਰਕੇ ਅੱਜ ਸਕਰੀਨ, ਕਿਉਂਕਿ ਇਸ ਬਾਰੇ ਆਪਸ਼ਨ ਕਈ ਵਾਰੀ ਆ ਚੁੱਕੇ ਮੇਰੇ ਲਵੇ। ਅਤੇ ਅਸੀਂ ਜੇਕਰ ਗੱਲਬਾਤ ਕਰੀਏ ਜੀ ਮੌਸਮ ਦੀ, ਤਾਂ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਬਣਿਆ ਹੋਇਆ ਜੀ। ਤਾਂ ਸਾ ਕਿਸੇ ਵੀ ਇਲਾਕੇ ਦੇ ਵਿੱਚ ਅਜੇ ਫਿਲਹਾਲ ਮੀਂਹ ਦੀ ਕਾਰਵਾਈ ਦੀ ਸੰਭਾਵਨਾ ਕੋਈ ਨਹੀਂ ਹੈਗੀ। ਟੁੱਟਵੇਂ ਜਿਹੇ ਬੱਦਲ ਜ਼ਰੂਰ ਜਿਵੇਂ ਕਿ ਅੱਜ ਤੁਸੀਂ ਦੇਖੇ, ਕੱਲ੍ਹ ਨੂੰ ਵੀ ਦੇਖਣ ਨੂੰ ਮਿਲ ਸਕਦੇ ਨੇ ਵੱਖ-ਵੱਖ ਖੇਤਰਾਂ ਦੇ ਵਿੱਚ। ਤਾਂ ਉਸ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਮੌਸਮ ਆ ਉਹ ਬੱਦਲਵਾਈ ਦੇ ਨਾਲ ਨਾਲ ਟੁੱਟਵੇਂ ਰੂਪ ਦੇ ਵਿੱਚ ਜਿਹੜੀਆਂ ਬੱਦਲਾਂ ਦੀਆਂ ਆਵਾਜਾਈਆਂ ਦੇਖਣ ਨੂੰ ਮਿਲਣਗੀਆਂ। ਅਤੇ ਦੂਜਾ ਏਅਰ ਕੁਆਲਿਟੀ ਦਾ ਮਤਲਬ ਇਹ ਨਹੀਂ ਹੈਗਾ ਕਿ ਇਕੱਲੇ ਕਿਸਾਨ ਹੀ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦੇ ਨੇ। ਇਸ ਸਮੇਂ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਇਸ ਸਮੇਂ ਦੇ ਵਿੱਚ ਜਿਹੜਾ ਸਿਸਟਮ ਆ ਜੀ ਉਹ ਹਰ ਇੱਕ ਤਰ੍ਹਾਂ ਦਾ ਸਿਸਟਮ ਜਿਹੜਾ ਚੇਂਜ ਹੋਇਆ ਵਾ। ਅਤੇ ਵੀਡੀਓ ਆਪਾਂ ਰੋਟੇਟ ਕਰ ਦਈਏ ਜੀ, ਇਸ ਤਰ੍ਹਾਂ ਹੀ ਠੀਕ ਹੈ, ਕਿਉਂਕਿ ਸਹੀ ਨਹੀਂ ਆ ਰਹੀ। ਜ਼ਰੂਰ ਦੱਸਿਓ ਜੀ ਜਿਹੜੀ ਪਹਿਲਾਂ ਸਕਰੀਨ ਆ ਰਹੀ ਸੀ ਉਹ ਕਿਸ ਤਰ੍ਹਾਂ ਲੱਗੀ, ਕਿਉਂਕਿ YouTube ਨੇ ਇਹ ਆਪਸ਼ਨ ਦਿੱਤਾ ਸੀ ਵੀ ਤੁਸੀਂ ਰੋਟੇਟ ਕਰਕੇ ਲਾਈਵ ਕਰ ਸਕਦੇ ਹੋ। ਅਤੇ ਅਸੀਂ ਗੱਲਬਾਤ ਕਰ ਰਹੇ ਸੀ ਮੌਸਮ ਦੇ ਵਿੱਚ ਪ੍ਰਦੂਸ਼ਣ ਦੀ। ਪ੍ਰਦੂਸ਼ਣ ਆ ਜਿਹੜਾ ਉਹ ਹੌਲੀ ਹੌਲੀ ਵਧਣ ਜਾ ਰਿਹਾ, ਜਾਣੀ ਕਿ ਅੱਜ ਤੋਂ ਹੀ ਲਾ ਲਓ ਚਾਹੇ ਚਾਹੇ ਆਉਣ ਵਾਲੇ ਦਿਨਾਂ ਤੋਂ, ਕਿਉਂਕਿ ਬਾਹਰਲੀਆਂ ਸਟੇਟਾਂ ਦੇ ਵਿੱਚ ਇਸ ਸਿਸਟਮ ਨੂੰ, ਚਾਹੇ ਉਹ ਝੋਨੇ ਦੀ ਪਰਾਲੀ ਆ ਜਾਂ ਹੋਰ ਵੀ ਫੈਕਟਰੀਆਂ ਨੇ ਜਿਹੜਾ ਉਹ ਚੱਲ ਰਹੀਆਂ ਨੇ, ਚਾਹੇ ਪੰਜਾਬ ਦੇ ਵਿੱਚ ਨੇ, ਚਾਹੇ ਵੱਖ-ਵੱਖ ਸੂਬਿਆਂ ਦੇ ਵਿੱਚ ਨੇ। ਅਤੇ ਇਸ ਇਹਨਾਂ ਦਿਨਾਂ ਦੇ ਵਿੱਚ ਆ ਕੇ ਇੱਕ ਤਾਂ ਪ੍ਰਦੂਸ਼ਣ ਥੋੜ੍ਹਾ ਜਿਹਾ ਟਰੈਫਿਕ ਦਾ ਵੀ ਹੋ ਜਾਂਦਾ, ਕਿਉਂਕਿ ਜੇਕਰ ਆਪਾਂ ਗੱਲ ਕਰੀਏ ਟਰੈਫਿਕ ਦੀ ਤਾਂ ਇਹਨਾਂ ਦਿਨਾਂ ਦੇ ਵਿੱਚ ਟਰੈਫਿਕ ਆ ਜਿਹੜੀ ਉਹ ਥੋੜ੍ਹੀ ਜਿਹੀ ਜ਼ਿਆਦਾ ਹੋ ਜਾਂਦੀ ਹੈ। ਤਿਉਹਾਰਾਂ ਦੇ ਉੱਤੇ ਚੀਜ਼ਾਂ ਜਿਵੇਂ ਆਪਾਂ ਕਹਿ ਸਕਦੇ ਹਾਂ ਖਰੀਦੋ ਫਰੋਖਤ ਫਰੋਖਤ ਆ ਜਿਹੜੀ ਉਹ ਜ਼ਰੂਰ ਚੱਲਦੀ ਰਹਿੰਦੀ ਹੈ, ਚਾਹੇ ਕਿਸੇ ਨੇ ਥੋੜ੍ਹੀ ਚੀਜ਼ ਕੋਈ ਕਿਸੇ ਨੇ ਬਹੁਤੀ, ਇਸ ਤਰ੍ਹਾਂ ਜਿਹੜੇ ਆਪਾਂ ਕਹਿ ਸਕਦੇ ਹਾਂ ਟਰੈਫਿਕ ਥੋੜ੍ਹੀ ਜਿਹੀ ਜ਼ਿਆਦਾ ਹੋਣੀ ਸ਼ੁਰੂ ਹੋ ਜਾਂਦੀ ਹੈ ਇਹਨਾਂ ਦਿਨਾਂ ਦੇ ਵਿੱਚ। ਅਤੇ ਦੂਜਾ ਮੌ ਜਿਹੜੀ ਇਹ ਮੌਸਮ ਦੇ ਬਾਰੇ ਗਤੀਵਿਧੀ ਹੈ ਜੀ, ਮੌਸਮ ਦੇ ਵਿੱਚ ਹਜੇ ਕੋਈ ਵੀ ਵੱਡੀ ਕਾਰਵਾਈ ਨਹੀਂ ਹੈਗੀ। ਅਤੇ ਦੂਜਾ ਬੱਦਲਵਾਈ ਜ਼ਰੂਰ ਬਣੀ ਹੋਈ ਆ, ਜਿਹੜੀ ਆਉਂਦੇ ਜਾਂਦੇ ਬੱਦਲ ਨੇ ਉਹ ਆਪਾਂ ਨੂੰ ਜ਼ਰੂਰ ਦੇਖਣ ਨੂੰ ਮਿਲਦੇ ਨੇ। ਉਹ ਚਾਹੇ ਅੱਜ ਦਿਨ ਵੇਲੇ ਸੀ, ਚਾਹੇ ਦੁਪਹਿਰ ਤੋਂ ਬਾਅਦ ਸੀ, ਪਰ ਉਸ ਤੋਂ ਬਾਅਦ ਜਿਹੜਾ ਮੌਸਮ ਆ ਉਹ ਅਸਮਾਨ ਆ ਉਹ ਨੀਲਾ ਚਮਕਣ ਲੱਗ ਜਾਂਦਾ। ਅਤੇ ਥੋੜ੍ਹਾ ਜਿਹਾ ਇੱਕ ਏਅਰ ਕੁਆਲਿਟੀ ਤੁਸੀਂ ਦੇਖਿਆ ਹੋਊਗਾ ਲਾਲੀ ਦੇ ਉੱਤੇ ਆਪਾਂ ਨੂੰ ਜਿਹੜਾ ਸੂਰਜ ਛਿਪਦਾ ਹੋਇਆ ਨਜ਼ਰ ਆਉਣ ਲੱਗ ਗਿਆ। ਉਹਦਾ ਕਾਰਨ ਕੀ ਹੈ ਜੀ? ਕਾਰ ਰਿਪੇਅਰ ਨਾਭਾ ਜੀ, ਧੰਨਵਾਦ ਜੀ। ਸਾਡੇ ਬਾਈ ਕਾਰ ਰਿਪੇਅਰ ਨਾਭਾ ਜੀ, ਇਹਨਾਂ ਦਾ ਚੈਨਲ ਆ ਜੀ, ਇਹਨਾਂ ਨੇ ਲਾਈਕ ਕੀਤਾ ਤੇ ਕਮੈਂਟ ਕੀਤਾ, ਧੰਨਵਾਦ ਕਰਦੇ ਆ, ਇਹਨਾਂ ਨੂੰ ਵੀ ਸਪੋਰਟ ਕਰਿਓ ਜੀ। ਤੇ ਦੋਸਤੋ ਜਿਹੜੀ ਏਅਰ ਕੁਆਲਿਟੀ ਆ ਉਹ ਤੁਸੀਂ ਦੇਖੋ ਪਿਛਲੇ ਦਿਨਾਂ ਨਾਲੋਂ ਥੋੜ੍ਹੀ ਜਿਹੀ ਜਿਹੜੀ ਆਪਾਂ ਕਹਿ ਸਕਦੇ ਹਾਂ ਪ੍ਰਦੂਸ਼ਿਤ ਹੋਣੀ ਸ਼ੁਰੂ ਹੋ ਗਈ ਹੈ, ਜਿਹੜੀ ਕਿ ਸੌ ਤੱਕ ਹੋਣੀ ਚਾਹੀਦੀ ਹੁੰਦੀ ਹੈ ਤਾਂ ਉਹ ਹੁਣ ਇਸ ਸਮੇਂ ਕੁਝ ਕੁ ਖੇਤਰਾਂ ਦੇ ਵਿੱਚ ਡੇਢ ਸੌ ਦੇ ਨੇੜੇ ਤੇੜੇ ਪਹੁੰਚ ਗਿਆ ਜੀ। ਕੁਝ ਕੁ ਦੇ ਵਿੱਚ ਇੱਕ ਸੌ ਤੇਰਾਂ, ਇੱਕ ਸੌ ਚੌਦਾਂ, ਇੱਕ ਸੌ ਪੰਦਰਾਂ ਇਸ ਤਰ੍ਹਾਂ ਵੱਖ-ਵੱਖ ਖੇਤਰਾਂ ਦੇ ਵਿੱਚ ਦਿਖਾਈ ਦੇ ਰਹੀ ਹੈ। ਕਿਉਂਕਿ ਇੱਕ ਤਾਂ ਦੇਖੋ ਝੋਨੇ ਦੇ ਜਿਹੜੇ ਕਟਾਈ ਆ ਉਹ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀ ਹੈ। ਅਤੇ ਦੂਜਾ ਅਸੀਂ ਕਹਿ ਸਕਦੇ ਹਾਂ ਵੀਰੇ ਮੈਂ ਪਟਿਆਲਾ ਖੇਤਰ ਆ ਜੀ, ਮੇਰਾ ਵੀ ਨਾਭਾ ਏਰੀਆ ਹੀ ਹੈ। ਨਾਭੇ ਏਰੀਏ ਦੇ ਵਿੱਚ ਮੇਰਾ ਜੋ ਪਿੰਡ ਹੈ ਖੇਤਰ ਦੇ ਵਿੱਚ ਨਾਭੇ ਦੇ ਨਾਭੇ ਏਰੀਏ ਦੇ ਵਿੱਚ ਹੀ ਮੇਰਾ ਪਿੰਡ ਹੈ, ਪਰੰਤੂ ਆਪਾਂ ਨੂੰ ਜ਼ਿਲ੍ਹਾ ਪਟਿਆਲਾ ਹੀ ਲੱਗਦਾ ਜੀ। ਅਤੇ ਧੰਨਵਾਦ, ਤੁਸੀਂ ਮੇਰੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਮੈਂ ਪੇਂਡੂ ਖੇਤਰ ਤੋਂ ਬਿਲੋਂਗ ਕਰਦਾ ਜੀ। ਅਤੇ ਮੌਸਮ ਦੀ ਜਾਣਕਾਰੀ ਆਪਾਂ ਹਮੇਸ਼ਾ ਹੀ ਜਿੰਨੀ ਕੁ ਦਿੱਤੀ ਜਾਂਦੀ ਹੈ ਜੀ, ਜਿੰਨੀ ਕੁ ਸੈਟਲਾਈਟਾਂ ਤੋਂ ਦੇਖ ਸਕਦੇ ਹਾਂ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਹਾਡੇ ਵਰਗੇ ਦੋਸਤ ਮਿੱਤਰ ਸਾਨੂੰ ਪਿਆਰ ਦਿੰਦੇ ਨੇ, ਅਸੀਂ ਉਹਨਾਂ ਦੇ ਨਾਲ ਹਰ ਰੋਜ਼ ਸਾਢੇ ਨੌ ਵਜੇ ਜਾਂ ਨੌ ਵਜੇ ਜਾਂ ਅੱਠ ਵਜੇ ਦੇ ਕਰੀਬ ਜਿਹੜਾ ਲਾਈਵ ਅਸੀਂ ਹੁੰਦੇ ਰਹਿੰਦੇ ਜੀ। ਇਸ ਸਮੇਂ ਨੌ ਵੱਜ ਕੇ ਵੀਹ ਮਿੰਟ ਹੋ ਚੁੱਕੇ ਨੇ। ਅਤੇ ਬਾਕੀ ਦੋਸਤੋ ਜਿਹੜੀ ਏਅਰ ਕੁਆਲਿਟੀ ਤੁਹਾਨੂੰ ਮੈਂ ਦੱਸ ਹੀ ਦਿੱਤੀ ਹੈ ਕਿ ਥੋੜ੍ਹੀ ਜਿਹੀ ਪ੍ਰਦੂਸ਼ਣ ਹੋਣੀ ਸ਼ੁਰੂ ਜ਼ਿਆਦਾ ਹੋ ਗਈ ਹੈ, ਚਾਹੇ ਉਹ ਲਹਿੰਦੇ ਵਾਲੇ ਸਾਈਡ ਤੋਂ ਆਉਂਦਾ ਧੂੰਆਂ, ਚਾਹੇ ਉਹ ਆਪਾਂ ਕਹਿ ਸਕਦੇ ਹਾਂ ਪੰਜਾਬ ਦਾ ਜਾਂ ਕਿਸੇ ਹੋਰ ਖੇਤੀ ਜਿਹੜੇ ਨਿਰਧਾਰਤ ਇਲਾਕੇ ਨੇ ਉਹਨਾਂ ਦਾ ਵੀ ਹੋ ਸਕਦਾ ਹੈ, ਟਰੈਫਿਕ ਦਾ ਵੀ ਹੋ ਸਕਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਤਿਉਹਾਰਾਂ ਕਰਕੇ ਜਿਹੜੀ ਖਰੀਦ ਖਰੀਦਦਾਰੀ ਆ ਉਹ ਥੋੜ੍ਹੀ ਜ਼ਿਆਦਾ ਕਰਨ ਦੇ ਲਈ ਲੋਕ ਘਰਾਂ ਦੇ ਵਿੱਚੋਂ ਬਾਜ਼ਾਰਾਂ ਵੱਲ ਨੂੰ ਜਾਂਦੇ ਨੇ। ਅਤੇ ਇਸ ਤੋਂ ਬਾਅਦ।
ਜਿਹੜੀ ਡਸਟ ਹੁੰਦੀ ਹੈ ਜਾਂ ਰਹਿੰਦ ਖੂੰਹਦ ਹੁੰਦੀ ਹੈ, ਜਿੱਥੇ ਵਹਾਈ ਹੋ ਰਹੀ ਹੈ ਖੇਤਾਂ ਦੇ ਵਿੱਚ, ਜਿਹੜੇ ਹ ਖੇਤਾਂ ਦੇ ਟਰੈਕਟਰ ਟਰਾ ਚੱਲ ਰਹੇ ਨੇ ਜਾਂ ਜੀਰੀ ਦੀ ਕਟਾਈ ਹੋ ਰਹੀ ਹੈ, ਉੱਥੇ ਥੋੜ੍ਹਾ ਜਿਹਾ ਜਿਹੜਾ ਇਹ ਪ੍ਰਦੂਸ਼ਣ ਆ ਉਹ ਥੋੜ੍ਹਾ ਜਿਹਾ ਹਵਾ ਦੇ ਵਿੱਚ ਹੋਰ ਮਿਲ ਜਾਂਦਾ। ਅਤੇ ਇੱਕ ਹਵਾ ਵੀ ਜਿਹੜੀ ਖੁੱਲ੍ਹ ਕੇ ਨਹੀਂ ਚੱਲ ਰਹੀ ਪੂਰੀ, ਉੱਤਰ ਪੱਛਮੀ ਹਵਾਵਾਂ ਪੂਰੀ ਤੇਜ਼ੀ ਦੇ ਨਾਲ ਥੋੜ੍ਹੀਆਂ ਜਿਹੀਆਂ ਨਹੀਂ ਚੱਲੀਆਂ ਅਜੇ। ਜਿੰਨਾ ਟਾਈਮ ਜਦੋਂ ਉਹ ਚੱਲਣਗੀਆਂ ਤਾਂ ਥੋੜ੍ਹੀ ਥੋੜ੍ਹੀ ਠੰਡਕ ਆ ਜਿਹੜੀ ਆਪਣੇ ਆਪ ਆਟੋਮੈਟਿਕ ਆਪਾਂ ਨੂੰ ਮਹਿਸੂਸ ਜਿਹੜੀ ਹੋਣੀ ਸ਼ੁਰੂ ਹੋ ਜੂਗੀ ਜੀ, ਕਿਉਂਕਿ ਪਹਾੜੀ ਖੇਤਰਾਂ ਵੱਲੋਂ ਵੀ ਜਿਹੜੇ ਸਿਸਟਮ ਇੱਕ ਤੋਂ ਇੱਕ ਆ ਰਹੇ ਨੇ। ਅਸੀਂ ਹੁਣ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦਿਖਾ ਰਹੇ ਹਾਂ ਜੀ, ਜਿਹਦੇ ਵਿੱਚ ਤੁਸੀਂ ਦੇਖੋਗੇ ਕਿ ਇੱਕ ਸਿਸਟਮ ਜਿਹਾ ਹਲਕਾ ਜਿਹਾ ਆ ਰਿਹਾ, ਜਿਹੜਾ ਕਿ ਦੀਵਾਲੀ ਦੇ ਨੇੜੇ ਤੇੜੇ ਜਾਂ ਦੀਵਾਲੀ ਤੋਂ ਇੱਕ ਦੋ ਦਿਨ ਬਾਅਦ ਵੀ ਹੋ ਸਕਦਾ। ਅਤੇ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਸਿਸਟਮ ਪੰਜਾਬ ਬਿਲਕੁਲ ਸਾਫ਼ ਆ ਜੀ, ਆ ਰਾਜਸਥਾਨ ਆ ਜੀ, ਹਰਿਆਣਾ ਜੀ ਅਤੇ ਬਾਕੀ ਦਿੱਲੀ, ਯੂਪੀ, ਐਮਪੀ ਦੇ ਖੇਤਰ ਨੇ ਜਿਹੜੇ ਬਣੇ ਹੋਏ ਨੇ। ਕਿਉਂਕਿ ਇੱਕ ਤੁਹਾਨੂੰ ਦੱਸ ਦਈਏ ਦੋਸਤੋ ਕਿ ਇਹ ਸਿਸਟਮ ਜਿਹੜੇ ਬੱਦਲਾਂ ਦੀ ਆਵਾਜਾਈ ਬੱਦਲਾਂ ਦੀ ਆਵਾਜਾਈ ਹੈ ਜਿਹੜੀ ਉਹ ਵੱਖ-ਵੱਖ ਖੇਤਰਾਂ ਦੇ ਵਿੱਚੋਂ ਦੀ ਟੁੱਟਵੇਂ ਰੂਪ ਦੇ ਵਿੱਚ ਲੰਘਦੀ ਹੋਈ ਨਜ਼ਰ ਆ ਰਹੀ ਹੈ। ਕੋਈ ਮੀਂਹ ਵਾਲੇ ਹਾਲਾਤ ਹਜੇ ਫਿਲਹਾਲ ਨਹੀਂ ਦਿਖਾਈ ਦਿੰਦੇ ਜੀ। ਸਿਰਫ ਜਿਹੜਾ ਇਸ ਸਿਸਟਮ ਦੇ ਬਾਰੇ ਗੱਲਬਾਤ ਕਰ ਰਹੇ ਹਾਂ ਆਪਾਂ, ਇਹ ਹਲਕੀ ਜਿਹੀ ਗੜਬੜੀ ਹੈ ਜਿਹੜੀ ਸਿਸਟਮ ਜੀ ਪੈਦਾ ਹੋ ਰਹੀ ਹੈ, ਤਾਂ ਇਹਦੇ ਨਾਲ ਜਿਹੜਾ ਮੌਸਮ ਆ ਉਹ ਕੋਈ ਜ਼ਿਆਦਾ ਵੱਡੀ ਕਰਵਟ ਤਾਂ ਨਹੀਂ ਲਊਗਾ। ਹਲਕੀ ਜਿਹੀ ਜਿਹੜੀ ਬੱਦਲਵਾਈ ਆਉਂਦੀ ਜਾਂਦੀ ਪੰਜਾਬ ਦੇ ਥੋੜ੍ਹੀ ਜਿਹੀ ਹੋਰ ਤੇਜ਼ ਹੋ ਜੂਗੀ, ਜਿਹੜੀ ਕਿ ਹੁਣ ਥੋੜ੍ਹੀ ਜਿਹੀ ਨਾ ਮਾਤਰ ਦੇ ਰੂਪ ਵਿੱਚ ਆ। ਅਤੇ ਅਗਲੇ ਸੈਟਲਾਈਟ ਦੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀਆਂ ਹਵਾਵਾਂ ਨੇ, ਤੁਸੀਂ ਉੱਤਰ ਭਾਰਤ ਦੇ ਪੂਰੇ ਉੱਤਰ ਭਾਰਤ ਦੇਖ ਸਕਦੇ ਹੋ। ਭਾਰਤ ਦਾ ਇਹ ਪੂਰਾ ਨਕਸ਼ਾ ਭਾਰਤ ਦਾ ਜੀ, ਇਹਦੇ ਵਿੱਚ ਵਿਚਕਾਰ ਜੇ ਪੰਜਾਬ ਆ ਔਰ ਇਹ ਪੰਜਾਬ ਤੋਂ ਉੱਤੋਂ ਇਸ ਤਰ੍ਹਾਂ ਜਿਹੜੇ ਬੱਦਲ ਆ ਰਹੇ ਨੇ। ਅਤੇ ਆ ਤੁਸੀਂ ਦੇਖ ਸਕਦੇ ਹੋ ਕਿ ਹਵਾਵਾਂ ਦੀ ਜਿਹੜੇ ਘੱਟ ਦਬਾਅ ਦੇ ਖੇਤਰ ਨੇ ਉਹ ਸ੍ਰੀਲੰਕਾ ਦੇ ਨੇੜੇ ਤੇੜੇ ਜਿਹੜਾ ਬਣ ਰਿਹਾ, ਦੇਖ ਸਕਦੇ ਹੋ ਇੱਥੇ। ਹਵਾ ਦੀ ਕੁਆਲਿਟੀ ਜਿਹੜੀ ਥੱਲੇ ਨੂੰ ਆ ਜੀ, ਭਾਰਤ ਦੇ ਵਿੱਚ ਦੀ ਹੁੰਦੀਆਂ ਹੋਈਆਂ ਜਿਹੜੀਆਂ ਉੱਪਰਲੇ ਹਿੱਸਿਆਂ ਦੇ ਵਿੱਚ ਠੰਡੀਆਂ ਹਵਾਵਾਂ ਨੇ ਉਹ ਥੱਲੇ ਵੱਲ ਨੂੰ ਪਹੁੰਚ ਰਹੀਆਂ ਨੇ। ਦੇਖ ਸਕਦੇ ਹੋ ਤੁਸੀਂ ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਦਿਖਾਈ ਦੇ ਰਿਹਾ ਜੀ। ਸਿਰਫ ਲਿਮਟਿਡ ਜਿਹੇ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਥੋੜ੍ਹੀ ਬਹੁਤ ਬੱਦਲਵਾਈ ਜਿਹੜੀ ਉਹ ਕਿਸੇ ਇੱਕਾ ਦੁੱਕਾ ਖੇਤਰ ਦੇ ਨਾਲ ਬਣ ਸਕਦੀ ਹੈ। ਬਾਕੀ ਮੌਸਮ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਦੇਖਣ ਨੂੰ ਮਿਲੂਗਾ ਜੀ। ਅਤੇ ਇਹ ਦੋਸਤੋ ਅਸੀਂ ਜਿਹੜੀ ਇਹ ਜਾਣਕਾਰੀ ਹੈ ਭਾਰਤੀ ਮੌਸਮ ਵਿਗਿਆਨ ਤੇ ਬਾਕੀ ਵੱਖ-ਵੱਖ ਸੈਟਲਾਈਟਾਂ ਨੇ ਜਿਹੜੀਆਂ ਸੰਸਥਾਵਾਂ ਦੀਆਂ, ਉਹਨਾਂ ਦੇ ਉੱਤੋਂ ਇਹ ਦੇਖ ਕੇ ਤੁਹਾਡੇ ਤੱਕ ਸਾਂਝੀ ਕਰਦੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਜਿਵੇਂ ਬੱਦਲ ਅੱਜ ਲੰਘਦੇ ਹੋਏ ਨਜ਼ਰ ਆਏ ਤਾਂ ਕੱਲ੍ਹ ਨੂੰ ਵੀ ਜਿਹੜੇ ਕਿਤੇ ਕਿਤੇ ਟੁੱਟਵੇਂ ਰੂਪ ਵਿੱਚ ਬੱਦਲ ਜਿਹੜੇ ਦੇਖਣ ਨੂੰ ਮਿਲ ਸਕਦੇ ਨੇ। ਤਦ ਤੱਕ ਲਈ ਜੁੜੇ ਰਹੋ ਤੁਸੀਂ ਸਾਡੇ ਨਾਲ ਫੇਸਬੁੱਕ I D ਸਤਿਗੁਰ ਪੰਗੂ ਅਤੇ YouTube channel Mosam Punjab TV ਦੇ ਨਾਲ। ਧੰਨਵਾਦ ਜੀ, ਮਿਹਰਬਾਨੀ।